ਰੈਡੀ। ਗਰਮੀ ਦਾ ਪ੍ਰਕੋਪ ਵਧਣ ਦੇ ਨਾਲ ਜ਼ਿਲ੍ਹੇ ਅੰਦਰ ਬਿਜਲੀ ਦੀ ਮੰਗ ਹੋਰ ਵਧ ਗਈ ਹੈ ਡੰਡੀ। ਦੂਜੇ ਪਾਸੇ ਤੇਜ਼ ਗਰਮੀ ਕਾਰਨ ਬਿਜਲੀ ਸਪਲਾਈ ਵਿੱਚ ਲਗਾਤਾਰ ਨੁਕਸ ਪੈ ਰਹੇ ਹਨ ਡੰਡੀ। ਹਰ ਰੋਜ਼ ਬਠਿੰਡਾ ਅੰਦਰ ਦੋ ਸੌ ਤੋਂ ਦੋ ਸੌ ਪੰਜਾਹ ਸ਼ਿਕਾਇਤਾਂ ਬਿਜਲੀ ਸਪਲਾਈ ਸੰਬੰਧੀ ਪਾਵਰਕਾਮ ਨੂੰ ਮਿਲ ਰਹੀਆਂ ਹਨ, ਪਰ ਬਿਜਲੀ ਸਪਲਾਈ ਠੀਕ ਕਰਨ ਲਈ ਪਾਵਰਕਾਮ ਕੋਲ ਸਟਾਫ ਦੀ ਵੱਡੀ ਘਾਟ ਹੈ ਡੰਡੀ। ਇਹੀ ਕਾਰਨ ਹੈ ਕਿ ਕਈ ਕਈ ਘੰਟੇ ਬਿਜਲੀ ਸਪਲਾਈ ਮੁੜ ਚਾਲੂ ਨਹੀਂ ਹੁੰਦੀ, ਜਿਸ ਕਾਰਨ ਲੋਕਾਂ ਨੂੰ ਬਿਜਲੀ ਦੇ ਲੰਬੇ ਕੱਟ ਸਹਿਣੇ ਪੈ ਰਹੇ ਹਨ ਡੰਡੀ। ਪਿਛਲੇ ਦਿਨਾਂ ਵਿੱਚ ਝੱਖੜ ਅਤੇ ਹਨੇਰੀਆਂ ਕਾਰਨ ਦਸ ਦਸ ਘੰਟੇ ਲੋਕਾਂ ਨੂੰ ਬਿਜਲੀ ਸਪਲਾਈ ਦੀ ਉਡੀਕ ਕਰਨੀ ਪਈ ਸੀ, ਜਿਸ ਦਾ ਕਾਰਨ ਸੀ ਕਿ ਤੇਜ਼ ਹਨੇਰੀ ਕਾਰਨ ਜ਼ਿਲ੍ਹੇ ਅੰਦਰ ਬਹੁਤ ਸਾਰੀਆਂ ਥਾਵਾਂ ਉੱਤੇ ਬਿਜਲੀ ਸਪਲਾਈ ਵਿੱਚ ਨੁਕਸ ਪੈ ਗਿਆ ਸੀ, ਪਰ ਪਾਵਰਕਾਮ ਕੋਲ ਇੱਕਦਮ ਸਾਰੇ ਥਾਵਾਂ ਉੱਤੇ ਬਿਜਲੀ ਸਪਲਾਈ ਨੂੰ ਚਾਲੂ ਕਰਨ ਲਈ ਮੁਲਾਜ਼ਮ ਨਹੀਂ ਸਨ ਡੰਡੀ। ਹਾਲਾਤ ਇਹ ਹਨ ਕਿ ਬਠਿੰਡਾ ਵਿੱਚ ਹੀ ਪਾਵਰਕਾਮ ਦੇ ਫੀਲਡ ਵਿੱਚ ਕੰਮ ਕਰਨ ਵਾਲੇ ਅਤੇ ਬਿਜਲੀ ਸਪਲਾਈ ਵਿੱਚ ਸੁਧਾਰ ਕਰਨ ਵਾਲੇ ਕਾਮਿਆਂ ਦੀ ਵੱਡੀ ਘਾਟ ਹੈ ਡੰਡੀ। ਬਠਿੰਡਾ ਵਿੱਚ ਅਜਿਹੇ ਮੁਲਾਜ਼ਮਾਂ ਦੀਆਂ ਚਾਰ ਸੌ ਬਵੰਜਾ ਪੋਸਟਾਂ ਮਨਜ਼ੂਰਸ਼ੁਦਾ ਹਨ, ਜਿਸ ਵਿੱਚੋਂ ਇੱਕ ਸੌ ਸਤਾਨਵੇਂ ਪੋਸਟਾਂ ਖਾਲੀ ਚੱਲ ਰਹੀਆਂ ਹਨ ਡੰਡੀ। ਬਿਜਲੀ ਸਪਲਾਈ ਨੂੰ ਠੀਕ ਕਰਨ ਵਿੱਚ ਸਭ ਤੋਂ ਵੱਡਾ ਰੋਲ ਇੰਜੀਨੀਅਰ, ਲਾਈਨਮੈਨ ਅਤੇ ਸਹਾਇਕ ਲਾਈਨਮੈਨ ਦਾ ਮੰਨਿਆ ਜਾਂਦਾ ਹੈ ਡੰਡੀ। ਪਰ ਜੇਕਰ ਨਜ਼ਰ ਮਾਰੀ ਜਾਵੇ ਰੈਡੀ ਤਾਂ ਬਠਿੰਡਾ ਵਿੱਚ ਲਾਈਨਮੈਨਾਂ ਦੀਆਂ ਇੱਕ ਸੌ ਉਨਤਾਲੀ ਅਸਾਮੀਆਂ ਮਨਜ਼ੂਰਸ਼ੁਦਾ ਹਨ, ਜਿਸ ਵਿੱਚੋਂ ਉਣੱਤਰ ਅਸਾਮੀਆਂ ਖਾਲੀ ਚੱਲ ਰਹੀਆਂ ਹਨ ਡੰਡੀ। ਬਠਿੰਡਾ ਦੀ ਬਿਜਲੀ ਸਪਲਾਈ ਸਿਰਫ ਸੱਤਰ ਲਾਈਨਮੈਨਾਂ ਦੇ ਸਹਾਰੇ ਚੱਲ ਰਹੀ ਹੈ ਡੰਡੀ। ਇਸ ਤੋਂ ਇਲਾਵਾ ਸਹਾਇਕ ਲਾਈਨਮੈਨ ਦੀਆਂ ਦੋ ਸੌ ਪੰਜਾਹ ਪੋਸਟਾਂ ਮਨਜ਼ੂਰਸ਼ੁਦਾ ਹਨ, ਜਿਸ ਵਿੱਚੋਂ ਸਿਰਫ ਸੌ ਅਸਾਮੀਆਂ ਹੀ ਭਰੀਆਂ ਹੋਈਆਂ ਹਨ ਡੰਡੀ। ਦੋ ਸੌ ਪੰਜਾਹ ਸਹਾਇਕ ਲਾਈਨਮੈਨਾਂ ਦਾ ਕੰਮ ਇੱਕ ਸੌ ਪੰਜਾਹ ਸਹਾਇਕ ਲਾਈਨਮੈਨਾਂ ਉੱਪਰ ਪਿਆ ਹੋਇਆ ਹੈ ਡੰਡੀ। ਇੱਥੋਂ ਤੱਕ ਹੈ ਕਿ ਬਠਿੰਡਾ ਵਿੱਚ ਪਾਵਰਕਾਮ ਕੋਲ ਕੋਈ ਵੀ ਮੀਟਰ ਰੀਡਿੰਗ ਨਹੀਂ ਹੈ, ਜਿਸ ਕਾਰਨ ਮੀਟਰਾਂ ਦੇ ਰੀਡਿੰਗ ਲੈਣ ਵਿੱਚ ਵੀ ਮੁਸ਼ਕਿਲ ਪੇਸ਼ ਪੇਸ਼ ਆ ਰਹੀ ਹੈ ਡੰਡੀ। ਇਸ ਤੋਂ ਇਲਾਵਾ ਗ੍ਰਿਡ ਅਤੇ ਗ੍ਰਿਡ ਉੱਤੇ ਤਾਇਨਾਤ ਰਹਿਣ ਵਾਲੇ ਐਸ ਐਸ ਏ ਦੀਆਂ ਚਾਰ ਪੋਸਟਾਂ ਮਨਜ਼ੂਰਸ਼ੁਦਾ ਹਨ, ਜਿਸ ਵਿੱਚੋਂ ਤਿੰਨ ਪੋਸਟਾਂ ਖਾਲੀ ਚੱਲ ਰਹੀਆਂ ਹਨ ਡੰਡੀ। ਬਠਿੰਡਾ ਵਿੱਚ ਸਿਰਫ ਇੱਕ ਐਸ ਐਸ ਦੇ ਸਹਾਰੇ ਹੀ ਗ੍ਰਿਡ ਚੱਲ ਰਹੇ ਹਨ ਡੰਡੀ। ਇਸ ਤੋਂ ਇਲਾਵਾ ਆਰ ਟੀ ਐਮ ਦੀਆਂ ਸੱਤ ਵਿੱਚੋਂ ਚਾਰ ਪੋਸਟਾਂ ਖਾਲੀ ਚੱਲ ਰਹੀਆਂ ਹਨ। ਸਿਰਫ ਤਿੰਨ ਆਰ ਟੀ ਐਮ ਹੀ ਬਠਿੰਡਾ ਵਿੱਚ ਕੰਮ ਕਰ ਰਹੇ ਹਨ ਡੰਡੀ। ਜੂਨੀਅਰ ਇੰਜੀਨੀਅਰ ਦੀਆਂ ਚੌਂਤੀ ਅਸਾਮੀਆਂ ਮਨਜ਼ੂਰਸ਼ੁਦਾ ਹਨ, ਜਿਸ ਵਿੱਚੋਂ ਇਕੱਤੀ ਅਸਾਮੀਆਂ ਭਰੀਆਂ ਹੋਈਆਂ ਹਨ ਅਤੇ ਤਿੰਨ ਅਸਾਮੀਆਂ ਖਾਲੀ ਹਨ ਡੰਡੀ। ਹਾਲਾਤ ਇਹ ਹਨ ਕਿ ਪਾਵਰਕਾਮ ਦੇ ਮੁਲਾਜ਼ਮਾਂ ਨੂੰ ਅੱਠ ਘੰਟੇ ਦੀ ਬਜਾਏ ਸੋਲਾਂ ਘੰਟੇ ਕੰਮ ਕਰਨਾ ਪੈ ਰਿਹਾ ਹੈ, ਜਿਸ ਕਾਰਨ ਉਹ ਪਰੇਸ਼ਾਨੀ ਦੇ ਆਲਮ ਵਿੱਚੋਂ ਗੁਜ਼ਰ ਰਹੇ ਹਨ ਡੰਡੀ। ਪਾਵਰਕਾਮ ਦੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜਦੋਂ ਬਿਜਲੀ ਸਪਲਾਈ ਵਿੱਚ ਨੁਕਸ ਪੈਂਦਾ ਹੈ। ਇੱਕ ਜਗ੍ਹਾ ਭਾਈ ਪਾਵਰ ਕੰਮ ਬੋਲਿਆ ਗਿਆ, ਉਹ ਉਵੇਂ ਹੀ ਲਿਖ ਲਓ, ਪਾਵਰ ਅਲੱਗ ਪਾ ਲਿਓ ਤੇ ਕੰਮ ਅਲੱਗ ਪਾ ਲਿਓ।